ਇਹ ਕੰਮ ਕੁਮ ਕਰਕੇ 2-4 ਮਹੀਨੇ ਫੇਰ ਆਪਣਾ ਜਿਹੜਾ ਹੋਊਗਾ ਮਹਿੰਦੀ ਦਾ ਜਿਹੜਾ ਸੀਜ਼ਨ ਆਊਗਾ ਜਦੋਂ, ਉਦੋਂ ਖਿੱਚਾਂਗੇ ਫਿਰ ਉੱਧਰ ਨੂੰ ਤਿਆਰੀ ਦੁਬਾਰਾ। ਕੱਲ੍ਹ ਆ ਗਈ ਕਿਸ਼ਤ ਦੁਕਾਨ ਦੀ, ਲੋਨ ਚੱਲਦਾ ਦੁਕਾਨ ਤੇ, ਠੀਕ ਹੈ, ਉਹਦੀ। ਤੇ ਬਾਕੀ ਠੀਕ ਆ। ਤੇ ਕੱਲ੍ਹ ਨੂੰ ਆਪਾਂ ਨੇ ਜਾਣਾ ਆਪਦੇ ਕੰਮ ਤੇ ਪੁਰਾਣੇ ਵਾਲੇ। ਆ ਗਏ ਚਾਚੇ ਹੋਣੀ ਦੁੱਧ ਪਾ ਕੇ। Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ 7:30 ਦਾ ਟਾਈਮ ਹੋ ਗਿਆ ਤੇ ਪਹਿਲਾ ਦਿਨ ਇਹਨਾਂ ਦਾ ਸਕੂਲ ਦਾ ਵੀ। ਪਰੀ ਨੂੰ ਚੱਲਿਆ ਛੱਡਣ, ਇੱਥੇ ਆਉਣ ਵਾਲੀ ਆ ਇਹਨਾਂ ਦੀ ਬੱਗੀ। ਤੇ ਆਪਾਂ ਜਾਈਏ ਤੇ ਇੱਕ ਆਪਦੇ ਥੋੜ੍ਹਾ ਜਿਹਾ ਕੰਮ ਦਾ ਇੱਥੋਂ ਪਤਾ ਕਰਨਾ, ਇੱਥੋਂ ਆ ਘਰ ਜਿਹੜਾ ਸਾਹਮਣੇ ਮੁੰਡੇ ਤੋਂ। ਤੇ ਅੱਗੇ ਵੈਸੇ ਹੋ ਗਿਆ ਹਫ਼ਤਾ ਡੇਢ ਕੀਤੀ ਸੀ ਗੱਲ, ਤੇ ਹੁਣ ਪੱਕਾ ਕਨਫਰਮ ਕਰਕੇ ਤੇ ਫਿਰ ਚੱਲਾਂਗੇ ਆਪਾਂ ਵੀ ਕੰਮ ਤੇ। ਹਾਂ, ਕੀ ਹੋ ਗਿਆ? ਨਹੀਂ ਨਹੀਂ, ਕੁਛ ਨਹੀਂ ਹੁੰਦਾ। ਤੇ ਆਉਣ ਵਾਲੀ ਹੈ ਬੱਗੀ, ਕੋਈ ਨਹੀਂ, ਤੁਹਾਨੂੰ ਚੜਾਉਣੇ ਬੱਗੀ ਤੇ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਚੁੱਕ, ਚੁੱਕ ਲੈ,
ਫਰੀ ਬੋਲ। ਉਹ ਨਹੀਂ ਆਂਦਾ ਕੁਛ, ਤੂੰ ਬੈਠੇ ਰਹੋ। ਕੋਈ ਨਹੀਂ, ਕੋਈ ਨਹੀਂ, ਆ ਲੈਣ ਦੇ ਉਹਨੂੰ, ਰੁਕ ਜਾ। ਨਹੀਂ ਕਹਿੰਦਾ ਨਹੀਂ, ਕੁਛ ਨਹੀਂ ਕਹਿੰਦਾ, ਡਰੋ ਨਾ ਤੁਸੀਂ। ਆਹ ਕੁੱਤਾ ਸਾਨੂੰ ਡਰਾਈ ਜਾਂਦਾ, ਆ ਜਾਂਦਾ। ਆਓ, ਆ ਗਏ ਚਾਚੇ ਹੋਣੀ ਦੁੱਧ ਪਾ ਕੇ।
300 ਦੀ।
ਹੈਂ?
ਆਓ ਦੇਖੋ, ਸਾਡੀ ਬੱਗੀ ਆ ਰਹੀ ਹੈ। ਹਾਂਜੀ, ਦੇਖੋ ਜੀ। ਆਹ ਦੇਖੋ, ਇੱਕ ਨਿੱਕਾ ਜਿਹਾ ਪੱਪੀ ਵੇਖਿਆ ਹੋਇਆ ਸਾਨੂੰ ਕਿਦੋਂ ਦਾ। ਦੇਖੋ। ਚੱਲ। ਜਿੱਧਰ ਬੱਗੀ ਆ ਰਹੀ ਹੈ, ਉੱਧਰ ਵੇਖ ਲੈ।
ਲਓ ਜੀ, ਆ ਗਈ ਬੱਗੀ ਇਹਨਾਂ ਦੀ। ਤੇ ਚਲੋ ਚੜ੍ਹੋ ਤੇ ਚਲੋ ਸਕੂਲ। ਅੱਜ ਪਹਿਲਾ ਦਿਨ ਹੋ ਗਿਆ ਸਟਾਰਟ ਕੰਮ ਸਕੂਲ ਵਾਲਾ। ਉਹ ਵੇ, ਉਹ ਤਾਂ ਗਏ। ਆ ਕੀ ਕਰਦਾ? ਆ। ਇਹਦੇ ਕੁ ਦੂਰ ਹੋਏ ਤੇ ਆ ਵੇਖ ਕਿਵੇਂ ਟੱਪਦਾ, ਲੈ। ਲਓ ਜੀ, ਸਵੇਰੇ ਸਕੂਲ ਜਾਣ ਤੋਂ ਬਾਅਦ ਆਪਾਂ ਹੁਣ ਸਿੱਧਾ ਉਹਦਾ ਹੀ ਵੀਡੀਓ ਸ਼ੂਟ ਕੀਤੀ ਵੀ ਇਹ ਨਾ ਆ ਗਈਆਂ ਹੁਣ ਸਕੂਲੋਂ ਘਰ। ਅੱਜ ਖਾਲੀ ਹੱਥ ਭੇਜੀਆਂ ਸੀ। ਤੇ ਇੱਕ ਨੂੰ ਤਾਂ, ਕਿਹਦੀ ਕਿਹਦੀਆਂ ਕਿਤਾਬਾਂ?
ਪਰਮੀਤ ਦੀਆਂ।
ਤੇ ਤੇਰੀਆਂ?
ਮੇਰੀਆਂ
ਮਿਲਣਗੀਆਂ? ਬਾਅਦ ਚ ਮਿਲਣਗੀਆਂ।
ਕੱਲ੍ਹ ਵੀ ਮੈਨੂੰ ਮਿਲਣਗੇ ਪਾਪਾ।
ਠੀਕ ਹੈ।
ਹਾਏ, ਗਰਮੀ ਬੜੀ ਹੈ।
ਗਰਮੀ ਬਹੁਤ ਹੋ ਗਈ, ਬਸ ਹੁਣ ਕੋਈ ਨਹੀਂ। ਪੱਖੇ ਚੱਲਦੇ ਸੀ ਕਿ ਨਹੀਂ?
ਉੱਥੇ ਚੱਲਦੇ ਤਾਂ ਪਏ ਸੀ।
ਚਾਰ ਹੈਗੇ ਸੀ।
ਚਲੋ ਆਇਓ, ਮੈਂ ਹੁਣ ਤੁਹਾਨੂੰ ਗਰਮੀ ਵਿੱਚ ਤੁਹਾਨੂੰ ਚਾਹ ਪਿਆਵਾਂ ਕਿ ਠੰਡਾ ਪਾਣੀ?
ਇੱਕ ਤਾਂ ਮੇਰੇ ਚਾਹ ਤੇ ਠੰਡਾ ਪਾਣੀ।
ਚਲੋ ਠੀਕ ਹੈ।
ਤੇ ਨਾਲ
ਉਹ ਡੱਬੇ ਫੜੇ ਹੱਥ 'ਚ। ਧੁੱਪ ਬਹੁਤ ਪੈਂਦੀ ਅੱਜ, ਹੋਰ ਹੀ ਮੌਸਮ ਬੱਦਲਾਂ ਵਾਲਾ।
ਡੱਬੇ ਫੜ ਕੇ ਗਰਮ ਹੀ ਹੱਥ ਹੋ ਗਏ ਨੇ।
ਚਲ ਆ ਜਾਓ, ਆ ਜਾਓ, ਆ ਜਾਓ। ਹਾਂਜੀ ਗਾਇਸ, ਹੁਣ ਤਾਂ ਦਿਨ ਨੂੰ ਕਾਫੀ ਗਰਮੀ ਪੈਣ ਲੱਗ ਗਈ ਤੇ ਸਾਰਾ ਦਿਨ ਪੱਖੇ ਤੇ ਬੈਠੇ ਰਹੇ ਤੇ ਹੁਣ ਸ਼ਾਮ ਹੋਈ ਤੇ ਹਾਲੇ ਵੀ ਥੋੜ੍ਹਾ ਨਾ ਗਰਮ ਹੀ ਆ। ਮੈਂ ਕਿਹਾ ਵੀ ਹੁਣ ਕੱਢਦੇ ਹਾਂ ਗੇੜਾ, ਸੈਰ ਸੂਰ ਕਰਦੇ ਹਾਂ ਖੇਤਾਂ ਦੀ। ਤੇ ਫਿਰ ਵੀ ਹਾਲੇ ਸੂਰਜ ਖੜ੍ਹਾ ਤੇ ਅੱਜ ਨਾ ਬੱਦਲਾਂ ਕਰਕੇ ਨਾ ਕਾਫੀ ਗਰਮੈਸ਼, ਗਰਮੀ ਜਿਹੀ ਵਾਲਾ ਵਾ ਮੌਸਮ ਅੱਜ, ਗੁੰਮ ਜਿਹਾ ਵੱਜਿਆ ਆ। ਤੇ ਆਇਆ ਚਲੋ ਠੀਕ ਹੈ, ਖੇਤ ਮਾਰਦੇ ਹਾਂ ਮਾੜਾ ਮੋਟਾ ਗੇੜਾ, ਦੇਖੀਏ ਤੇ ਹੌਲੀ ਹੌਲੀ ਹੋਊਗਾ ਠੰਡਾ। ਵੈਸੇ ਸਵੇਰ ਨੂੰ ਤਾਂ ਥੋੜ੍ਹੀ ਥੋੜ੍ਹੀ ਠੰਡ ਲੱਗਦੀ ਆ ਤੇ ਪਰ ਵੈਸੇ ਦਿਨ ਨੂੰ ਤਾਂ ਗਰਮੀ ਬਹੁਤ ਹੋ ਗਈ ਹੁਣ। ਵੈਸੇ ਵੀ ਅਪ੍ਰੈਲ ਚੱਲ ਪਿਆ ਨਾ ਹੁਣ, ਅਪ੍ਰੈਲ ਹੀ ਚੱਲਦਾ ਨਾ, ਮਾਰਚ, ਹਾਂ ਅਪ੍ਰੈਲ। ਤੇ ਅੱਜ ਇੱਕ ਤਾਂ ਬੈਂਕ ਗਿਆ ਸੀ ਸੁਬਾਹ ਨੂੰ, ਕਿਸ਼ਤ ਜਮ੍ਹਾਂ ਕਰਾ ਕੇ ਆਇਆ। ਕੱਲ੍ਹ ਆ ਗਈ ਕਿਸ਼ਤ ਦੁਕਾਨ ਦੀ, ਲੋਨ ਚੱਲਦਾ ਦੁਕਾਨ 'ਤੇ, ਠੀਕ ਹੈ ਉਹਦੀ। ਤੇ ਬਾਕੀ ਠੀਕ ਆ। ਤੇ ਕੱਲ੍ਹ ਨੂੰ ਆਪਾਂ ਨੇ ਜਾਣਾ ਆਪਦੇ ਕੰਮ 'ਤੇ ਪੁਰਾਣੇ ਵਾਲੇ, ਠੀਕ ਹੈ। ਫਿਰ ਹੁਣ ਯਾਦ ਆਊਗੀ ਸਿਆਲਾਂ ਦੀ ਵੀ ਹਾਂ ਉਹ ਕੰਮ ਵਧੀਆ ਸੀ, ਜਦੋਂ ਪਈ ਗਰਮੀ, ਜਦੋਂ ਛੁੱਟੇ ਪਸੀਨੇ। ਚਲੋ ਕੰਮ ਤਾਂ ਕਰਨਾ ਹੀ ਪੈਣਾ ਜੋ ਵੀ ਹੈ ਹੱਥ ਵਿੱਚ ਨਾ, ਐਵੇਂ ਤਾਂ ਸਰਨਾ ਨਹੀਂ। ਤੇ ਇਸ ਕਰਕੇ ਕੰਮ ਦਾ ਪਤਾ ਕਰ ਲਿਆ ਮੁੰਡੇ ਨੂੰ ਸੁਬਾਹ, ਜਿਹੜੀ ਉੱਥੇ ਮੈਂ ਛੱਡਣ ਚੱਲਿਆ ਸੀ ਜਵਾਕਾਂ ਨੂੰ, ਉਦੋਂ ਤੁਹਾਨੂੰ ਦਿਖਾਇਆ ਸੀ ਮਾੜਾ ਜਿਹਾ। ਤੇ ਉਹ ਕਹਿੰਦਾ ਵੀ ਭਾਵੇਂ ਮੇਰੀ ਪਰ ਤੋਂ ਅੱਜ ਹੀ ਕਹਿੰਦਾ ਚੱਲ, ਤੇ ਮੈਂ ਹੁਣ ਪਰ ਜਾਊਂਗਾ ਸਵੇਰੇ ਨੂੰ, ਕਿਉਂਕਿ ਇਹੀ ਕਿਸ਼ਤ ਜਮ੍ਹਾਂ ਕਰਾਉਣੀ ਸੀ, ਉਹਦੇ ਕਰਕੇ ਅੱਜ ਰੁਕਣਾ ਪੈ ਗਿਆ। ਕੱਲ੍ਹ ਨੂੰ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ ਜੁੜਦਾ ਤੇ ਕੱਟਦੇ ਹਾਂ ਗਰਮੀ ਬਸ ਹੁਣ ਇੱਦਾਂ ਦੇ ਕੰਮ 'ਤੇ। ਜਦੋਂ ਗਰਮੀ ਆ ਗਈ ਉਦੋਂ ਤਾਂ ਹੁਣ ਸਰੀਰ ਦੇ ਜ਼ੋਰ ਵਾਲਾ ਕੰਮ ਸ਼ੁਰੂ ਹੋ ਗਿਆ, ਤੇ ਸਿਆਲਾਂ ਵਿੱਚ ਸਰੀਰ ਦਾ ਜ਼ੋਰ ਲੱਗੇ ਵਧੀਆ ਹੁੰਦਾ, ਪਰ ਸਿਆਲਾਂ ਵਿੱਚ ਸੀਗਾ ਆਰਾਮਦਾਇਕ ਕੰਮ, ਦਿਮਾਗੀ। ਉਦੋਂ ਦਿਮਾਗ ਦਾ ਜ਼ੋਰ ਲੱਗਦਾ ਸੀ, ਹੁਣ ਲੱਗੂਗਾ ਸਰੀਰ ਦਾ ਜ਼ੋਰ। ਆਹ ਜਿਹੜਾ ਕਹਿੰਦੇ ਨੇ ਨਾ ਗਰਦਨ ਤੋਂ ਜਿਹੜਾ ਉੱਪਰਲਾ ਹਿੱਸਾ ਹੁੰਦਾ, ਸਿਆਲਾਂ 'ਚ ਉਹਨੇ ਕੰਮ ਕੀਤਾ ਤੇ ਹੁਣ ਗਰਮੀਆਂ 'ਚ ਕੰਮ ਕਰੂਗਾ ਆਹ ਗਰਦਨ ਤੋਂ ਨੀਚੇ ਵਾਲਾ ਹਿੱਸਾ ਸਾਰਾ। ਇਹ ਤਾਂ ਪਹੁੰਚਾਊਗਾ ਉਹਨੂੰ, ਉੱਥੇ ਪਹੁੰਚਾਊਗਾ ਇੱਥੇ ਕੰਮ। ਤੇ ਬਾਕੀ ਹੁਣ ਬਣਨ ਲੱਗੇ ਹਾਂ ਆਪਾਂ ਦੁਬਾਰਾ ਤੋਂ ਪੱਲੇਦਾਰ।
ਜਿੰਨਾ ਟਾਈਮ ਸ਼ੈਲਰਾਂ ਦਾ ਕੰਮ ਹੈਗਾ, ਓਨਾ ਟਾਈਮ ਕਰਕੇ ਦੇਖਾਂਗੇ। ਜੇ ਤਾਂ ਵਧੀਆ ਖਰੇ ਉਤਰਦੇ ਆਏ, ਠੀਕ ਹੈ, ਹਿਸਾਬ ਕਿਤਾਬ ਨੂੰ, ਫਿਰ ਤਾਂ ਕਰਾਂਗੇ ਕੰਮ ਉੱਥੇ ਸ਼ੈਲਰ 'ਚ ਹੀ ਓਨਾ ਟਾਈਮ। ਜੇ ਨਾ ਉਤਰੇ ਤਾਂ ਫਿਰ ਠੀਕ ਹੈ, ਕੋਈ ਨਹੀਂ, ਹੋਰ ਵੀ ਕੰਮ ਬਥੇਰੇ ਆ। ਇੰਨਾ ਹੀ ਆ ਵੀ ਚੱਲ ਚਾਰ ਪੈਸੇ ਘੱਟ ਬਣ ਜਾਇਆ ਕਰਨਗੇ ਉੱਧਰੋਂ ਤੇ, ਪਰ ਕੰਮ ਤਾਂ ਨਹੀਂ ਮੁੱਕਦਾ, ਠੀਕ ਹੈ। ਆਪਦੇ ਕੋਲ ਗਰਮੀ ਵਿੱਚ ਤਾਂ ਕੰਮ ਇੰਨਾ ਹੁੰਦਾ, ਆਪਦੇ ਕੋਲੋਂ ਹੀ ਨਹੀਂ ਕੀਤਾ ਜਾਂਦਾ, ਕੰਮ ਦੀ ਨਹੀਂ ਘਾਟ ਹੁੰਦੀ। ਸਿਮਰਨ ਨੂੰ ਲੈ ਆ ਮੈਂ ਨਾਲੇ ਸੈਰ ਕਰਾਉਣਾ, ਉਹ ਬੈਠੀ ਵੇਖੀ ਜਾਂਦੀ ਫੋਨ। ਇੱਥੇ ਗਰਮੀ ਨਹੀਂ ਲੱਗਦੀ ਜ਼ਿਆਦਾ ਹੈਂ ਕਿ ਠੀਕ ਆ? ਆਵੇ ਲੱਗਦੀ ਤਾਂ ਹੈ, ਮੈਨੂੰ ਤਾਂ ਆਪ ਪਸੀਨਾ ਆਈ ਜਾਂਦਾ ਵਾਰ ਵਾਰ। ਲੈ ਇਹ ਇੱਦਾਂ ਦਾ ਮੌਸਮ ਹੋਵੇ ਨਾ, ਮੀਂਹ ਪਾਉਂਦਾ ਹੁੰਦਾ ਹੈ। ਚਲੋ ਤੇ ਹੁਣ ਚੱਲੀਏ ਅੱਗੇ ਨੂੰ ਗੇੜਾ ਮਾਰ ਕੇ ਉੱਤੋਂ ਦੀ। ਆ ਜਾ ਚੱਲੀ, ਤੁਰਨਾ ਮਾੜਾ ਮੋਟਾ ਚੱਲੀਏ, ਆ ਜਾ। ਆਹ ਗਰਮੀ ਗਰਮੀ ਚ ਤੈਨੂੰ ਸਹੀ ਹੈ ਇੱਥੇ ਕੰਫਰਟੇਬਲ ਆ?
ਤੁਸੀਂ ਤੁਰ ਕੇ ਆ ਜਾਵੇ।
ਬੈਠੀ ਰਹਿ ਫਿਰ। ਘੁੰਮਦੇ ਘੁੰਮਦੇ ਮੈਨੂੰ ਚੇਤਾ ਆ ਗਿਆ ਵੀ ਇੱਕ ਵੀਡੀਓ ਨਾ, ਇੱਕ ਵੀਡੀਓ ਸ਼ੂਟ ਕਰਕੇ ਰੱਖ ਲਈਏ, ਉਹ ਜ਼ਰੂਰੀ ਸੀ ਕਰਨੀ ਵੀ ਜੇ ਤਾਂ ਵਧੀਆ ਹੋ ਗਈ ਤਾਂ ਠੀਕ ਹੈ, ਕਿਉਂਕਿ ਹਨੇਰਾ ਜਿਹਾ ਪੈਂਦਾ ਜਾਂਦਾ, ਫਿਰ ਬਾਅਦ ਚ ਸ਼ੂਟ ਵੀ ਨਹੀਂ ਹੋਣੀ। ਥੋੜ੍ਹਾ ਸ਼ਾਇਦ ਲੰਬੀ ਬਣ ਸਕਦੀ। ਵੈਸੇ ਮੈਂ ਕੋਸ਼ਿਸ਼ ਕਰੂੰਗਾ ਛੇਤੀ ਤੋਂ ਛੇਤੀ 10 ਕੁ ਮਿੰਟਾਂ 'ਚ ਖਤਮ ਕਰਨ ਦੀ, ਹੋ ਸਕਦਾ ਹੋ ਜਾਵੇ ਤਾਂ, ਤੇ ਨਹੀਂ ਤਾਂ ਹਨੇਰਾ ਪੈ ਗਿਆ ਤਾਂ ਫਿਰ ਦੁਬਾਰਾ ਕਿਤੇ ਹੋਰ ਦੇ ਕਰਾਂਗੇ ਸ਼ੂਟ, ਤੇ ਉਹ ਕਰ ਲਈਏ। ਤੇ ਬਾਕੀ ਠੀਕ ਹੈ, ਮਾਹੌਲ ਵਧੀਆ ਘੈਂਟ ਆ, ਵਿਊ ਦੇਖਣ ਲਾਇਕ ਆ। ਸ਼ਾਮ ਦਾ ਜਿਹੜਾ ਨਾ ਖੇਤਾਂ ਵਾਲਾ ਵਿਊ ਦੇਖਣ ਲਾਇਕ ਆ ਬਈ, ਬਾਹਲਾ ਘੈਂਟ ਆ, ਠੀਕ ਹੈ। ਤੇ ਆਹ ਮਹਿੰਦੀ ਵਾਲਾ ਡਿਜ਼ਾਈਨ ਲੱਗਿਆ ਹੋਇਆ ਉੱਪਰ, ਕਲਰ ਆਇਆ ਹੋਇਆ। ਤੇ ਠੀਕ ਹੈ, ਫਿਰ ਚਲੀਏ। ਇਹ ਕੰਮ ਕੁਮ ਕਰਕੇ 2-4 ਮਹੀਨੇ ਫਿਰ ਆਪਣਾ ਜਿਹੜਾ ਹੋਊਗਾ ਮਹਿੰਦੀ ਦਾ ਜਿਹੜਾ ਸੀਜ਼ਨ ਆਊਗਾ ਜਦੋਂ, ਉਦੋਂ ਖਿੱਚਾਂਗੇ ਫਿਰ ਉੱਧਰ ਨੂੰ ਤਿਆਰੀ ਦੁਬਾਰਾ। ਜ਼ਿਆਦਾ ਤਾਂ ਉਮੀਦ ਮੇਰੀ ਇਹੀ ਆ ਵੀ ਮੈਂ ਆਪਣਾ ਕੰਮ ਸ਼ੁਰੂ ਕਰੂੰਗਾ, ਜਿਵੇਂ ਇਸ ਸਾਲ ਕਿਸੇ ਦਿਨ ਉਹਦੇ ਨਾਲ ਸੀ ਮਾਸਟਰ ਦੇ ਜਿੱਥੋਂ ਸਿੱਖਿਆ, ਤੇ 2024 ਹੁਣ ਅਕਤੂਬਰ ਜਾਂ ਜਿਵੇਂ ਆਹ ਰੱਖੜੀ ਦੇ ਟਾਈਮ ਤੱਕ ਦੇਖੂੰਗਾ, ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ। ਹੈ ਤਾਂ ਇਹਦੇ 'ਚ ਕੁਛ ਨਹੀਂ, ਪਰ ਇੱਦਾਂ ਹੋ ਜਾਂਦਾ ਜਿਵੇਂ ਕਿਸੇ ਦੁਕਾਨ ਦੇ ਮੂਹਰੇ ਬੈਠਣਾ ਨਾ, ਤੇ ਉਹ ਹੋ ਸਕਦਾ ਬੈਠਣ ਨਾ ਦੇਣ ਜਾਂ ਕੁਛ ਵੀ, ਉਦਾਂ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ। ਸਮਾਨ ਸਮੂਨ ਦੇ ਵਿੱਚ ਜੋ ਵੀ ਲਿਆਉਣਾ ਉਹ ਤਾਂ ਚੱਲ ਆਪਾਂ ਲੈ ਹੀ ਆਉਣਾ। ਬਾਕੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਠੀਕ ਹੈ। ਹਾਂਜੀ ਗਾਇਸ, ਹੁਣ ਆਏ ਹਾਂ ਅਸੀਂ ਨਵੇਂ ਘਰ। ਕੀ ਲੈਣਾ? ਧਨੀਆ।
ਓ
ਧਨੀਆ ਲੈਣ ਆਇਆ ਸਵੇਰੇ, ਜਿੱਥੇ ਮੈਂ ਆਇਆ ਸੀ ਕੰਮ ਪਤਾ ਕਰਨ। ਲੈ ਹਾਂ, ਫਿਰ ਇੱਥੇ ਬੰਨਤਾ ਚੱਕ।
ਉਹਨੂੰ ਪਤਾ ਲੱਗ ਗਿਆ। ਇਹਦਾ ਨਾਂ ਜਿੰਮੀ ਹੈ।
ਲਓ ਜੀ, ਲਓ ਜੀ।
ਹਾਂ, ਮੈਂ ਨਹੀਂ ਉਧਰ।
ਵਾਹ ਵਾਹ ਵਾਹ।
ਓਹੋ ਹਾਂ, ਉਧਰ ਹੋ ਗਿਆ।
ਆ ਜਾ, ਆ ਜਾ, ਆ ਜਾ। ਇਹ ਬਹੁਤ ਕੁਝ ਕਰਦਾ ਇਹ ਕੁੱਤਾ।
ਚਲੋ ਜੀ, ਅਸੀਂ ਤੋੜੀਏ ਧਨੀਆ ਤੇ ਫਿਰ ਚੱਲੀਏ। ਇਹ ਬਹੁਤ ਖੇਡਦੇ ਹੁੰਦੇ ਕੁੱਤੇ, ਐਂ ਜੀ ਲਾਈ ਰੱਖਦੇ ਆ। ਇਕੱਲਾ ਬੰਦਾ ਹੋਵੇ ਨਾ, ਇਹਨਾਂ ਨਾਲ ਖੇਡਦਾ ਹੋਵੇ, ਅੱਕਦਾ ਨਹੀਂ। ਤਮਾਸ਼ਾ ਹੀ ਇਦਾਂ ਦਾ ਕਰਦੇ ਆ। ਮੈਂ ਅਗਾਂਹ ਲੰਘ ਚੱਲਿਆ ਸੀ। ਹੋਵੇ ਅੱਜ ਨਵੇਂ ਘਰੋਂ ਲੈ ਕੇ ਜਾਣੀਆਂ ਧਨੀਆ, ਇੱਥੇ ਹਰੀਆਂ ਹਰੀਆਂ ਖੜੀਆਂ। ਉਹ ਵੀ ਸਬਜ਼ੀਆਂ ਵੀ ਇਹਨਾਂ ਲਾਈਆਂ। ਆ ਕੀ ਲੱਗਾ? ਸਾਰਾ ਕੁਝ ਹੀ ਲੱਗਿਆ ਇੱਥੇ ਤਾਂ। ਵੱਲਾਂ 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 ਵੱਲਾਂ। ਹੋਵੇ ਹੋਵੇ, ਉਹ ਕੀ ਕਰਦਾ ਲੈ। ਹਾਂ। ਲਓ ਜੀ। ਹਾਂ, ਕੀ ਹੋ ਗਿਆ? ਹਾਂ, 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 ਹਾਂ। ਓ, ਸਾਹ ਚੜ੍ਹ ਗਿਆ। ਚੱਲ। ਚੱਕ, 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 ਚੱਕ। ਦੱਸ ਇਹ ਨਾ ਹੋਵੇ ਧਨੀਆ ਚੋਰੀ ਹੋ ਜਾਣ। ਅੰਦਰ ਹੈ, ਉਹਨਾਂ ਨੂੰ ਪਤਾ ਨਹੀਂ ਲੱਗਿਆ ਅਸੀਂ ਆਏ ਆਂ, ਧਨੀਆ ਤੋੜ ਲਈਆਂ ਵਾ। ਹੁਣ ਦੱਸਣ ਗਈ ਸਿਮਰਨ ਅੰਦਰ। ਚੱਲ, ਲਾ ਥੋੜ੍ਹਾ ਜਿਹਾ ਹੋਰ ਖੇਡ ਤਮਾਸ਼ਾ, ਚੱਲ। ਹਾਂ, ਹਾਂ, ਪਿੱਛੇ ਕਰਕੇ ਇੱਧਰ ਨੂੰ ਖੜ ਜਾਂਦਾ। ਲਓ ਵੀ ਵਿਊ, ਵਾਹ ਜੀ ਵਾਹ, ਸ਼ਾਮ ਵਾਲਾ ਵਿਊ। ਫੁੱਲ ਬਹੁਤ ਵਧੀਆ ਲੱਗੇ ਉੱਪਰ, ਆਲ੍ਹਣਾ ਵੀ ਪੈ ਗਿਆ ਇੱਥੇ। ਠੀਕ ਹੈ ਜੀ, ਤੇ ਘੈਂਟ ਕੰਮ। ਲਓ ਵੀ ਕੁਰਸੀਆਂ ਲੱਗੀਆਂ ਹੋਈਆਂ ਤੇ ਇੱਥੇ ਬਹੀਏ। ਆਹ ਲਾਈਟ ਲੱਗੀ ਹੈ ਰਾਤ ਨੂੰ ਇੱਥੇ ਬੈਠਣ ਨੂੰ, ਪਰ ਰਾਤ ਨੂੰ ਉੱਧਰ ਨੂੰ ਚਾਨਣ ਕਰਦੀ ਹੈ। ਇੱਥੇ ਹਨੇਰੇ 'ਚ ਬੰਦਾ ਐਂ ਬੈਠ ਕੇ ਤੇ ਵਧੀਆ ਚੌਂਕੀਦਾਰੀ ਕਰ ਸਕਦਾ ਹੈ ਨਾ। ਚਲੋ, ਕਰ ਲਈਏ ਅੱਜ ਦਾ ਦਿਨ ਇੰਜੋਏ ਤੇ ਫਿਰ ਕੱਲ੍ਹ ਨੂੰ ਲਾਵਾਂਗੇ ਮੱਥਾ। ਕਿਹਦੇ ਨਾਲ?
ਭਲਵਾਨਾਂ ਨਾਲ ਮੱਥਾ ਲਾਵਾਂਗੇ ਕੱਲ੍ਹ ਨੂੰ, ਠੀਕ ਹੈ। ਲਓ ਜੀ ਲਓ, ਆ ਜਾਓ ਆ ਜਾਓ ਬਸ ਚਲੀਏ। ਚਲੋ ਜੀ, ਸਾਰਾ ਪਰਿਵਾਰ ਹੋ ਗਿਆ ਇਕੱਠਾ ਤੇ ਹੁਣ ਚੱਲੀਏ ਲੈ ਕੇ।
ਸੱਟ ਵੀ ਪੈਂਦੀ ਪੈਂਦੀ।
ਧਨੀਆ ਤਾਂ ਬਹੁਤ ਵਧੀਆ ਨਾ, ਹਾਲੇ ਵੀ ਹਰੀਆਂ ਹਰੀਆਂ।
ਹਾਂ, ਵਧੀਆ ਨੇ, ਕਹਿੰਦੇ ਲੈ ਜਾਇਆ ਕਰੋ। ਮੈਂ ਕਿਹਾ ਹੁਣ ਸਾਡੇ ਗਈਆਂ ਨਿੱਤਰ, ਔਖਾ ਹੋ ਗਿਆ।
ਚਲੋ।
ਅਜੇ ਦੋ ਤਿੰਨ ਪੱਤੇ ਪਾਈਏ ਤੇ ਵਧੀਆ ਲੱਗਦੀ ਸਬਜ਼ੀ। ਅਗਾਂਹ ਛੱਡ ਦਾਂਗੇ ਹੌਲੀ ਹੌਲੀ।
ਟੱਟੀ ਦੇ ਅੰਡੇ ਦੇਗੀ।
ਕੌਣ ਟਟੀਰੀ?
ਹਾਂ।
ਕਿੱਥੇ ਆਂਡੇ ਹੁੰਦੇ?
ਤੂੰ ਆ ਕੇ ਵਿੱਚ ਉਹ ਇਦਾਂ ਹੀ ਆਇਆ ਤੇ ਦੇ ਅੰਡੇ।
ਇਹ ਟਟੀਰੀ ਦੇ ਆਂਡੇ ਖਾਂਦੀ ਲੈ।
ਤੇ ਦੇ ਅੰਡੇ ਦੇ ਵੇਖਣਾ ਨੇ।
ਪੁੱਤ, ਪਾਪ ਲੱਗਦਾ ਹੈ। ਵੇਖਣੇ ਨੇ।
ਉਬਾਲ ਕੇ ਖਾਣੇ ਕਿ ਵੇਖਣੀ ਆ?
ਹਾਂ।
ਉਹ ਟਟੀਰੀ ਨੇ ਬੜਾ ਰੌਲਾ ਪਾਣਾ ਹੈ ਉੱਥੇ ਜਾ ਕੇ।
ਪਹਿਲਾਂ ਤਾਂ ਕਹੀ ਜਾਂਦੇ ਖਾਣੇ, ਉੱਤੋਂ ਸ਼ਹਿ ਸ਼ਹਿ ਕੇ ਚੱਲੀ ਜੀ, ਆਂਡੇ ਖਾਣੇ ਲੈ ਟਟੀਰੀ।